ਹੈਲੋ, ਸਤਿ ਸ਼੍ਰੀ ਅਕਾਲ ਗਾਇਜ਼, I hope ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਮੈਂ ਵੀ ਵਧੀਆ ਆ। ਤੇ ਅੱਜ ਆਪਣੇ ਕੋਲ ਆਈ ਆ ਮੀਨੂ ਸਰਾਂ ਮੱਝ, ਜਿਹੜੀ ਕਿ ਜਦੋਂ ਦੇਖੋ ਖਾਂਦੀ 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 ਰਹਿੰਦੀ। ਅੱਜ ਦੀ ਵੀਡੀਓ ਵੀ ਉਹਦੀ ਖਾਣ ਦੀ ਆ। ਖਾਣ ਦੇ ਨਾਂ ਤੇ ਉਹਨੇ ਕੀ ਵਲੋਗਿੰਗ ਫੂਡਿੰਗ ਚੈਨਲ ਸਟਾਰਟ ਕੀਤਾ ਆ, ਬਕਵਾਸ। ਖਾਣ ਦਾ ਹੈਗਾ ਢਵੰਜ ਬਣਾਇਆ ਆ ਤੇ ਚੈਨਲ ਦੇ ਨਾਂ ਤੇ। ਉੱਦਾਂ ਹੀ ਖਾ ਲਾ ਤੂੰ ਖਾਣਾ ਮੱਝੇ, ਤੈਨੂੰ ਕੀ ਲੋੜ ਆ ਚੈਨਲ ਬਣਾਉਣ ਦੀ? ਦੇਖਿਓ ਜਰਾ ਖਾਂਦੀ ਕਿੰਨਾ ਆ। ਉਹਨਾਂ ਬੰਦਾ ਨੋਰਮਲ ਬੰਦਾ ਮਹੀਨੇ ਦੇ ਵਿੱਚ ਨਾ ਖਾਵੇ ਜਿੰਨਾ ਇਹ ਇੱਦਾਂ ਖਾਈ ਜਾਂਦੀ ਆ, ਹੈ ਨਾ। ਉਹ ਰੋਕ ਲਓ ਇਹਨੂੰ, ਕੋਈ ਬੰਦਾ ਬੁੰਦਾ ਨਾ ਖਾ ਜਾਵੇ, ਹਟਾ ਲਓ, ਪਾਟਣੀ ਆਈ ਪਈ ਆ। ਸਾਰੀ ਵੀਡੀਓ ਦੇਖਿਓ, ਫੇਰ ਦੱਸਿਓ।
ਹੈਲੋ ਐਵਰੀਵਨ ਗਾਇਸ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ, ਤੇ ਤੁਹਾਡਾ ਸਾਡੇ ਅੱਜ ਦੇ ਵਲੌਗ 'ਚ ਸਵਾਗਤ ਹੈ ਮੇਰੀ ਮੁਕਬੈਂਗ ਵੀਡੀਓ ਵਿੱਚ। ਅੱਜ ਦਾ ਮੈਨਿਊ ਆਪਾਂ ਲਿਆਂਦਾ ਸਟਰੀਟ ਫੂਡ ਗਾਇਸ ਵੀਰੇ। ਸਟਰੀਟ ਫੂਡ 'ਚ ਹੈਗਾ ਇੱਕ ਬਰਗਰ, ਮਨਚੂਰੀਅਨ ਤੇ ਆ ਹੈਗੀ ਆ ਟਿੱਕੀ, ਆਲੂ ਟਿੱਕੀ। ਤੇ ਚਲੋ ਆਪਾਂ ਕਰਦੇ ਹਾਂ ਵੀਡੀਓ ਸਟਾਰਟ, ਨਾਲੇ ਕਰਾਂਗੇ ਤੁਹਾਡੇ ਨਾਲ ਕੁਝ ਕੁ ਗੱਲਾਂ ਬਾਤਾਂ ਵੀਡੀਓ 'ਚ ਖਾਂਦੇ ਖਾਂਦੇ। ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਇਦਾਂ ਦੀਆਂ ਵੀਡੀਓਜ਼ ਦੇਖਣ ਲਈ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਤੇ ਮਿਲਦੇ ਹਾਂ ਤੇ
ਆ ਹੁਣ ਜਿਹੜੀ ਇਹਦੀ ਆਡੀਅੰਸ ਆ, ਆ ਕੇ ਦੱਸੇ ਤਾਂ ਸਹੀ ਵੀ ਉਹਨੇ ਖਾਂਦੇ ਖਾਂਦੇ ਕਿਹੜੀ ਗੱਲ ਸਿਖਾਈ ਤੁਹਾਨੂੰ। ਆ ਜਿਹੜਾ ਇੱਕ ਲੱਖ ਆ ਬੰਦਾ ਇਹਦੇ ਮਗਰ ਲੱਗਾ ਆ, ਉਹ ਮੈਨੂੰ ਦੱਸੇ ਆ ਕੇ ਵੀ ਉਹ ਆਹ ਚੀਜ਼ ਸਿਖਾਉਂਦੀ ਸੀ ਅਤੇ ਅਸੀਂ ਆਹ ਚੀਜ਼ ਉਹ ਤੋਂ ਸਿੱਖੀ ਆ। ਕਿ ਤੁਸੀਂ ਇਹ ਵੀ ਸਾਰਾ ਗਦਾਵਾ ਕਰਕੇ ਖਾਣਾ ਹੀ ਆ। ਉਹ ਮਨਚੂਰੀਅਨ ਰੱਖੇ ਆ ਥਾਲ ਭਰ ਕੇ, ਬਰਗਰ ਰੱਖਿਆ ਆ, ਹੈ ਨਾ, ਅਤੇ ਉਹ ਕੀ ਉਹਨੂੰ ਆਲੂ ਟਿੱਕੀ ਰੱਖੀ ਆ। ਮੈਂ ਤਾਂ ਕਦੇ ਆਪਣੀ ਲਾਈਫ 'ਚ ਇੱਦਾਂ ਇੰਨਾ ਫੂਡ ਇਕੱਠਾ ਕਦੇ ਖਾਧਾ ਹੀ ਨਹੀਂ, ਮੈਂ ਨਾ ਕਦੇ ਕਿਸੇ ਨੂੰ ਖਾਂਦੇ ਦੇਖਿਆ। ਇਹ ਪਤਾ ਨਹੀਂ ਕਿਹੜੇ ਫੂਡ ਬਲੋਗਰਾਂ ਦੀ ਗੱਲ ਕਰਦੀ ਆ ਕਿ ਉਹ ਪਤਾ ਨਹੀਂ ਇੱਦਾਂ ਕਿੱਦਾਂ ਖਾ ਲੈਂਦੇ ਆ। ਮੱਝੇ ਤੇਰੇ ਤੋਂ ਤਾਂ ਸਾਰੇ ਘੱਟੇ ਹੀ ਖਾਂਦੇ ਹੋਊਗੇ ਜਿੰਨਾ ਤੂੰ ਚਰਦੀ ਆ, ਹੈ ਨਾ। ਅੱਗੇ ਦੇਖਿਓ, ਸਾਰੀ ਖਾਣ ਦੀ ਆ ਵੀਡੀਓ ਇਹਦੀ।
ਮੈਂ ਵੀ ਉੱਦਾਂ ਹੀ ਕਹਿ ਰਹੀ ਹਾਂ। ਟਿੱਕੀ ਬਹੁਤ ਹੈਵੀ ਹੈ, ਹੈਵੀ ਹੋ ਗਿਆ।
ਕਹਿੰਦੀ ਮੈਂ ਨਾ ਸਿਰਫ ਇੱਕ ਟਾਈਮ ਹੀ ਖਾਂਦੀ ਹਾਂ। ਤੂੰ ਇੱਕ ਟਾਈਮ ਦੇ ਵਿੱਚ ਦਸਾਂ ਟਾਈਮਾਂ ਜੋਗਾ ਖਾਣਾ ਖਾ ਲੈਂਦੀ ਆ, ਇੱਕ ਟਾਈਮ ਹੀ ਖਾਂਦੀ ਆ। ਹੈ ਜੇ ਤੂੰ ਦੋ ਤਿੰਨ ਟਾਈਮ ਖਾਵੇਂ ਫਿਰ ਤੂੰ ਕੀ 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 ਖਾਊਂਗੀ? ਓ ਮਾਈ ਗੋਡ, ਕਿੰਨਾ ਖਾਂਦੀ ਆ ਇੱਕ ਟਾਈਮ 'ਚ। ਡਰਾਮਾ ਬਣਾਇਆ ਆ ਪੈਸੇ ਖਾਣ ਦਾ, ਹੈ ਨਾ? ਉਹ ਇੱਕ ਚੈਨਲ ਥੋੜ੍ਹਾ ਸੀ, ਹੁਣ ਆਹ ਵੀ ਚੈਨਲ ਬਣਾ ਲਿਆ ਖਾਣ ਨੂੰ। ਖਾਣ ਸੂਰੀਏ, ਇੱਕ 'ਤੇ ਤਾਂ ਗੰਦ ਪਾਇਆ ਹੀ ਸੀਗਾ, ਦੂਜੇ 'ਤੇ ਵੀ ਪਾ ਦੇ, ਹੈ ਨਾ? ਉੱਦਾਂ ਦੇ ਲੋਕ ਆ ਢੀਠ ਜਿਹੜੇ ਤੈਨੂੰ ਦੇਖਦੇ ਆ, ਤੈਨੂੰ ਸਬਸਕ੍ਰਾਈਬ ਕਰਦੇ ਆ, ਕੀ ਸਿੱਖਦੇ ਆ ਉਹ? ਪਤਾ ਨਹੀਂ ਕੀ ਦੁਨੀਆ ਨੂੰ ਕੀ ਹੋਇਆ ਪਿਆ ਆ। ਆਹ ਕੁਛ ਵਲੋਗਿੰਗ ਹੁੰਦਾ ਹੈ ਤਾਂ ਫਿਰ ਦਰ ਫਿੱਟੇ ਮੂੰਹ ਇੱਦਾਂ ਦੀ ਵਲੋਗਿੰਗ 'ਤੇ। ਆਹ ਵਲੋਗਿੰਗ ਨੂੰ ਨਾਂ ਦੇ ਤਾ ਖਾਣ ਦੇ ਨਾਂ, ਖਾਨ ਸੂਰੀ ਨੇ ਖਾ ਖਾ ਕੇ ਮੱਝ ਬਣੀ ਪਈ ਹੈ, ਹੈ ਨਾ? ਉਹ ਜਿੱਦਾਂ ਨਿਆਣੇ ਨੂੰ ਕਿਸੇ ਨੂੰ ਦਾ ਰੁਪਈਆ ਨਹੀਂ ਦੇ ਦਿਉ ਤਾਂ ਉਹ ਨਿਆਣਾ ਕਹਿੰਦਾ ਜਿੰਨਾ ਚਿਰ ਉਹ ਖਤਮ ਨਹੀਂ ਹੁੰਦਾ ਉਨਾ ਚਿਰ ਮੈਂ ਛੱਡਣਾ ਹੀ ਨਹੀਂ। ਸੋ ਗਾਇਜ਼, ਅੱਜ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਹੈ ਤਾਂ ਲਾਈਕ ਸਾਏ ਅਤੇ ਸਬਸਕ੍ਰਾਈਬ ਸ਼ੇਅਰ ਜ਼ਰੂਰ ਕਰਿਓ ਅਤੇ ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਵਿੱਚ। ਇਹਦਾ ਨਹੀਂ ਇਹ ਕੁਛ ਹੋ ਸਕਦਾ। ਗਾਇਜ਼, ਆ ਯੂਨੀਵਰਸਿਟੀ ਦੇ ਨਿਆਣਿਆਂ ਦਾ ਕਰਕੇ ਵੀਡੀਓ ਦੇ ਵਿੱਚ ਬਾਰ-ਬਾਰ ਡਿਸ ਡਿਸਟਰਬੈਂਸ ਹੋਈ ਜਾਂਦੀ ਸੀਗੀ, ਕਿਉਂਕਿ ਇਹਨਾਂ ਨੇ ਸੜਕ ਸਾਰੀ ਜਾਮ ਕੀਤੀ ਪਈ ਆ, ਬਾਹਰ ਡੀਜੇ ਲਾਏ ਹੋਏ ਆ ਟਰੱਕਾਂ ਦੇ ਵਿੱਚ, ਉਹਦੇ ਨਾਲ ਵੋਲੀਅਮ ਬਹੁਤ ਜ਼ਿਆਦਾ ਹੁੰਦਾ, ਸਾਡੇ ਘਰ ਦੇ ਵਿੱਚ ਬਹੁਤ ਆਵਾਜ਼ ਆਉਂਦੀ ਹੈ ਅਤੇ ਇਹਦਾ ਕਰਕੇ ਡਿਸਟਰਬੈਂਸ ਹੁੰਦੀ ਹੈ। ਸੋਰੀ ਗਾਇਜ਼, ਇਹ ਵੀਡੀਓ ਦੇ ਵਿੱਚ ਕੁਛ ਕਲੀਅਰ ਨਾ ਸੁਣਦਾ ਹੋਵੇ ਤਾਂ। ਤਾਂ ਮਿਲਦੇ ਆ ਅਗਲੀ ਵੀਡੀਓ ਦੇ ਵਿੱਚ। ਤੇ ਅੱਗੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਅਤੇ ਵੀਡੀਓ ਨੂੰ ਲਾਈਕ ਕਰ ਦਿਓ ਅਤੇ ਸੋਹਣਾ ਜਿਹਾ ਕਮੈਂਟ ਕਰ ਦਿਓ ਅਤੇ ਮਿਲਦੇ ਹਾਂ ਕੱਲ੍ਹ।